ਜਾਂਚ ਵਿੱਚ ਸਾਨੂੰ ਪਤਾ ਲੱਗਿਆ ਕਿ ਇੱਕੋ ਹੀ ਗਰੋਹ ਦੇ ਮੈਂਬਰ ਹੈ। ਗਿਰੋਹ ਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ ਕਿ ਗਿਰੋਹ ਹੈ ਕਿਵੇਂ ਹੈ, ਬਟ ਇਹ ਜਿਹੜੇ ਵਿਅਕਤੀ ਸੀ, ਚਾਰ ਵਿਅਕਤੀ, ਇਹ ਇੱਕੋ ਹੀ ਵਾਰਦਾਤ, ਮਤਲਬ ਦੋਨਾਂ ਨੇ ਦੋਨੋਂ ਵਾਰਦਾਤਾਂ ਇਹਨਾਂ ਵੱਲੋਂ ਅੰਜਾਮ ਦਿੱਤੀਆਂ ਪਾਈਆਂ ਗਈਆਂ। ਤਾਂ ਇਹਨਾਂ ਨੂੰ ਫਿਰ ਫੋਲੋ ਅਪ ਕੀਤਾ ਗਿਆ, ਇਹਨਾਂ ਦੇ ਸੀਸੀਟੀਵੀ ਕੈਮਰਾ ਦੀ ਟ੍ਰੇਲ ਚੈੱਕ ਕੀਤੀ ਗਈ ਤੇ ਇਹਨਾਂ ਨੂੰ 19 ਤਰੀਕ ਨੂੰ ਇਹਨਾਂ ਨੂੰ ਕੱਲ ਅਸੀਂ ਗ੍ਰਿਫਤਾਰ ਕੀਤਾ।
ਇਹ ਡੀਐਸਪੀ ਕੀ ਹੋਈ ਸਰ ਹੁਣ ਤੱਕ?
ਇਸ ਕੇਸ ਵਿੱਚ ਇੱਕ ਜਿਹੜੀ ਉਹਨਾਂ ਨੇ ਵਾਰਦਾਤ ਵਿੱਚ ਜਿਹੜੀ ਕਾਰ ਵਰਤੀ ਹੈ, ਸੈਲੈਰੀਓ ਗੱਡੀ ਹੈ, ਉਹ ਬਰਾਮਦ ਹੋਈ ਹੈ। ਇੱਕ ਪਿਸਟਲ ਬਰਾਮਦ ਹੋਇਆ 315 ਬੋਰ ਦਾ ਅਤੇ ਪੰਜ ਜਿੰਦਾ ਕਾਰਤੂਸ ਬਰਾਮਦ ਹੋਏ ਆ।
ਤੇ ਸਰ, ਕਿੰਨੇ ਬੰਦੇ ਸੀ ਜੀ?
ਇਹ ਜੀ ਚਾਰ ਬੰਦੇ ਨੇ। ਇੱਕ ਦਾ ਨਾਮ ਹਰਮਨਦੀਪ ਹੈ, ਇੱਕ ਲਵਪ੍ਰੀਤ ਹੈ, ਇੱਕ ਸੁਖਜੀਤ ਹੈ, ਇੱਕ ਮੋਹਿਤ ਹੈ ਜੀ।
ਸਰ, ਜਿਹੜੇ ਜ਼ਖਮੀ ਦਾ ਜ਼ਿਕਰ ਕੀਤਾ ਵੀ ਉਹ ਤੁਹਾਡੇ ਤੋਂ ਭੱਜ ਰਹੇ ਸੀ, ਉਸ ਦੌਰਾਨ ਉਹਨਾਂ ਨੂੰ ਹੋਇਆ ਜਾਂ ਪਿੱਛਾ ਕਰ?
ਹਾਂਜੀ, ਜਦੋਂ ਇਹਨਾਂ ਨਾਲ ਇੱਕ ਸਕਫਲ ਹੋਈ, ਜਦੋਂ ਇਹ ਪੁਲਿਸ ਨੇ ਜਦੋਂ ਇਹਨਾਂ ਨੂੰ ਘੇਰਿਆ ਤਾਂ ਇਹਨਾਂ ਨੇ ਉੱਥੋਂ ਭੱਜਣ ਦੀ, ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਦੌਰਾਨ ਇਹਨਾਂ ਦੀ ਕਾਰ ਖੰਭੇ ਦੇ ਵਿੱਚ ਵੱਜੀ। ਤਾਂ ਉਸ ਦੌਰਾਨ ਇਸ ਜਿਹੜਾ ਹਰਮਨਦੀਪ ਹੈ, ਹਰਮਨਦੀਪ ਦੀ ਲੱਤ ਜਿਹੜੀ ਹੈ, ਲੱਤ ਵਿੱਚ ਚੋਟ ਆਈ ਹੈ ਤੇ ਉਹਨੂੰ ਹਸਪੀਟਲ ਵਿੱਚ ਜਮ੍ਹਾਂ ਕਰਾ ਕੇ, ਉਹਨੂੰ ਦਾਖਲ ਕਰਾ ਕੇ ਉਹਦਾ ਇਲਾਜ ਕਰਵਾਇਆ ਜਾ ਰਿਹਾ।
ਡੀਐਸਪੀ ਸਾਹਿਬ,
ਹਾਂਜੀ,
ਪਹਿਲਾਂ ਕਿੰਨੇ ਪਰਚੇ?
ਜਿਹੜਾ ਹਰਮਨਦੀਪ ਹੈ, ਉਹਦੇ ਉੱਤੇ ਦੋ ਪਹਿਲਾਂ ਲੜਾਈ ਝਗੜੇ ਦੇ ਪਰਚੇ ਨੇ, ਦੋਨੋਂ ਬਠਿੰਡੇ ਜ਼ਿਲ੍ਹੇ ਦੇ ਹੀ ਨੇ। ਬਾਕੀ ਜਿਹੜੇ ਤਿੰਨ ਵਿਅਕਤੀ ਨੇ, ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਸਰ, ਜਾਂਚ 'ਚ ਕੁਝ ਪਤਾ ਹੈ ਵੀ ਇਹਨਾਂ ਨੂੰ ਕੋਈ ਪੰਪ ਤੇ ਲੱਗਿਆ ਹੋਇਆ ਮੁਲਾਜ਼ਮ ਤਾਂ ਇਹ ਕੋਈ ਪੰਪਾਂ ਨੂੰ ਟਾਰਗੇਟ ਕਰਦੇ ਆ ਜੀ?
ਦੇਖੋ ਜੀ, ਪੰਪ ਇੱਕ ਈਜ਼ੀ ਟਾਰਗੇਟ ਹੈ ਕਿਉਂਕਿ ਰਾਤ ਦੇ ਵੇਲੇ ਸਿਕਿਉਰਿਟੀ ਇੱਥੇ ਇੰਨੀ ਨਹੀਂ ਹੁੰਦੀ। ਇਹ ਇੱਕ ਈਜ਼ੀ ਟਾਰਗੇਟ ਹੈ। ਇਹਨਾਂ ਕੋਲ ਕੈਸ਼ ਵੀ ਕਾਫੀ ਮਾਤਰਾ ਦੇ ਵਿੱਚ ਹੁੰਦਾ ਹੈ, ਇਸ ਕਰਕੇ ਇਹਨਾਂ ਨੂੰ ਪੰਪ ਵੱਲੋਂ ਟਾਰਗੇਟ ਕੀਤਾ ਜਾਂਦਾ ਹੈ। ਤੇ ਲੁੱਟਾਂ ਖੋਹਾਂ ਬਾਰੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਿਰਦੇਸ਼ ਨੇ, ਉਹ ਇਹ ਜ਼ੀਰੋ ਟੋਲਰੈਂਸ ਪਾਲਿਸੀ ਹੈ ਤੇ ਜਿਹੜੇ ਤਫਤੀਸ਼ ਦੇ ਵਿੱਚ ਫਿਲਹਾਲ ਅੱਗੇ ਸਾਹਮਣੇ ਆਏਗਾ। ਫਿਲਹਾਲ ਇਹਨਾਂ ਜਿਹੜੇ ਬੇਰੋਜ਼ਗਾਰ ਹੀ ਪਾਏ ਗਏ ਨੇ। ਇੱਕ ਜਣਾ ਇਹਨਾਂ ਦੇ ਵਿੱਚ ਹੈ, ਉਹ ਟੈਕਸੀ ਡਰਾਈਵਰ ਹੈ ਜਿਹੜਾ ਮੋਹਿਤ ਹੈ। ਬਾਕੀ ਜਿਹੜੇ ਤਿੰਨੋਂ ਵਿਅਕਤੀ ਨੇ, ਉਹ ਬੇਰੋਜ਼ਗਾਰ ਨੇ।
ਜਿਹੜੀ
ਇਸੇ ਪੰਪ ਤੇ ਸਰ ਬਾਰ-ਬਾਰ ਲੁੱਟ ਹੋ ਰਹੀ ਹੈ, ਦੋ ਤਿੰਨ ਵਾਰ ਘਟਨਾ ਹੋ ਗਈ, ਲੱਗਦਾ ਨਹੀਂ ਉਹਨੂੰ ਸਿਕਿਉਰਿਟੀ ਆਪਦੀ ਟਾਈਟ ਕਰਨੀ ਚਾਹੀਦੀ?
ਜੀ ਦੇਖੋ, ਪੁਲਿਸ ਤਾਂ ਮੁਸਤੈਦ ਹੈ ਹੀ। ਪੁਲਿਸ ਨੇ ਬੜੀ ਬੜੀ ਮਿਹਨਤ ਕਰਕੇ ਅਸੀਂ ਇਹਨਾਂ ਨੂੰ ਟਰੇਸ ਕੀਤਾ। ਬੜੇ ਪਿੰਡਾਂ ਦੇ ਅਸੀਂ ਸਰਵੇ ਕੀਤਾ, ਉਹਨਾਂ ਦੇ ਸੀਸੀਟੀਵੀ ਕੈਮਰਾ ਚੈੱਕ ਕੀਤੇ, ਬੜੀ ਇੰਟੈਲੀਜੈਂਸ ਦਾ ਵੀ ਇਸਤੇਮਾਲ ਕੀਤਾ ਗਿਆ। ਪੁਲਿਸ ਤਾਂ ਬਿਲਕੁਲ ਕੰਮ ਕਰ ਹੀ ਰਹੀ ਹੈ, ਪਰ ਜਿਹੜੇ ਪੈਟਰੋਲ ਪੰਪ ਜਿਹੜੇ ਮਾਲਕ ਨੇ, ਉਹਨਾਂ ਦੇ ਮੈਨੇਜਰਸ ਨੇ, ਉਹਨਾਂ ਨੂੰ ਵੀ ਥੋੜੀ ਮੁਸਤੈਦੀ ਰੱਖਣੀ ਚਾਹੀਦੀ ਹੈ ਕਿ ਜੇ ਹੋ ਸਕੇ ਤਾਂ ਉਹਨਾਂ ਨੂੰ ਵੀ ਕੋਈ ਨਾ ਕੋਈ ਸਿਕਿਉਰਿਟੀ ਪਰਸਨਲ ਉੱਥੇ ਮੌਜੂਦ ਰੱਖਣਾ ਚਾਹੀਦਾ।
ਭਾਜੀ, ਜਿਹੜੀ ਇਹ ਗੱਡੀ ਹੈ ਸਲੈਰੀਓ,
ਪਿਛਲੇ ਤੁਸੀਂ ਰੋਜ਼ ਮਤਲਬ ਵੀਡੀਓ ਜਾਂ ਫੋਟੋਜ਼ ਪੈਂਦੀਆਂ ਤੁਹਾਡੇ ਵਾਲੇ ਫੋਟੋ ਦੀ ਪੂਰੀ, ਖਾਸ ਕਰਕੇ ਪੁਲਿਸ ਦੇ, ਕਿ ਅਸੀਂ ਫਲਾਣੇ ਜਗ੍ਹਾ ਚੈੱਕ ਕੀਤੀ, ਫਲਾਣੇ ਜਗ੍ਹਾ ਚੈੱਕ ਕੀਤੀ, ਖਾਸ ਕਰਕੇ ਇਹਨਾਂ ਦੀਆਂ ਪੰਪਾਂ ਦੇ ਵੀ ਪਾਈਆਂ ਜਾ ਰਹੀਆਂ। ਜੇ ਤੁਸੀਂ ਸਿਕਿਉਰਿਟੀ ਚੈੱਕ ਕਰਕੇ ਆਉਂਦੇ ਹੋ, ਫਿਰ ਉੱਥੇ ਸਿਕਿਉਰਿਟੀ ਹੁੰਦੀ ਨਹੀਂ, ਕਿਉਂ?
ਸਿਕਿਉਰਿਟੀ ਨਹੀਂ, ਉਹਨਾਂ ਖਿਲਾਫ ਕੋਈ ਕਾਰਵਾਈ
ਬਿਲਕੁਲ ਕਾਰਵਾਈ ਵੀ ਨਹੀਂ ਕੀਤੀ ਕਿ ਇੱਕੋ ਪੰਪ ਨੂੰ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ, ਕੋਈ ਨਾ ਕੋਈ ਗੜਬੜ ਤਾਂ ਹੈਗੀ ਹੈ।
ਕੁਝ ਗੜਬੜ ਫਿਰ ਜੇ ਹੋਏਗੀ ਤਾਂ ਉਹ ਤਫਤੀਸ਼ ਵਿੱਚ ਹੀ ਸਾਹਮਣੇ ਆਏਗੀ ਕੀ ਗੜਬੜੀ ਹੈ।
ਡੀਐਸਪੀ ਸਾਹਿਬ, ਜਿਹੜੀ ਇਹ ਸਲੇਰੀਓ ਗੱਡੀ ਹੈ, ਚੋਰੀ ਦੀ ਹੈ ਜਾਂ ਕਿਹਦੀ?
ਹਾਂਜੀ, ਇਹ ਜੀ ਅੱਗੇ ਜਦੋਂ ਅਸੀਂ ਵੈਰੀਫਾਈ ਕਰਾਵਾਂਗੇ, ਉਹਦੇ ਵਿੱਚ ਆਰਟੀਏ ਤੋਂ ਵੈਰੀਫਾਈ ਕਰਾ ਕੇ ਅਸੀਂ ਪਤਾ ਲੱਗੇਗਾ ਇਹ ਕਿਹਦੇ ਨਾਂ ਤੇ। ਫਿਲਹਾਲ ਇਹ ਜਿਹੜਾ ਮੋਹਿਤ ਹੈ, ਉਹਦੇ ਨਾਂ ਦੀ ਦੱਸੀ ਜਾ ਰਹੀ, ਕਿਉਂਕਿ ਟੈਕਸੀ ਡਰਾਈਵਰ ਦਾ ਵੀ ਕੰਮ ਕਰਦਾ ਹੈ।
ਸਰ, ਇਹ ਅਸਲਾ ਕਿੱਥੋਂ?
ਤਲਵੰਡੀ ਦਾ ਬੰਦਾ ਕੋਈ ਟਾਰਗੇਟ ਤੇ ਸੀਗਾ ਇਹਨਾਂ ਦੇ ਇਨਵੈਸਟੀਗੇਸ਼ਨ ਕੋਈ ਸਾਹਮਣੇ ਆਇਆ ਇਸ ਤਰ੍ਹਾਂ ਦਾ?
ਹਾਂਜੀ, ਤਲਵੰਡੀ ਦੇ
ਤਲਵੰਡੀ ਕਿਸੇ ਬੰਦੇ ਦੇ ਟਾਰਗੇਟ ਸੀ ਇਹਨਾਂ ਨੂੰ ਮਾਰਨਾ ਹੋਊਗਾ?
ਨਹੀਂ, ਫਿਲਹਾਲ ਇਹੋ ਜਿਹਾ ਕੁਝ ਨਹੀਂ ਹੈਗਾ। ਜੋ ਵੀ ਤਫਤੀਸ਼ ਹੈਗਾ, ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ।
ਤੇ ਜਿਹੜੇ ਪਲਾਟ ਦੇ ਵਿੱਚ ਜਿਹੜੇ 315 ਫੁੱਟ ਦੇ ਜਿਹੜੇ ਕਾਰਤੂਸ ਸੁੱਟੇ ਗਏ, ਉਹ ਕੀ ਮਾਮਲਾ ਸੀ?
ਸਰ, ਇਹ ਪਤਾ ਚੱਲਿਆ
ਕਿਉਂ ਸੁੱਟੇ ਇਹਨਾਂ ਨੇ ਖਾਲੀ ਪਲਾਟ 'ਤੇ ਜਿਹੜੀ ਗੱਲ?
ਕਿਹਦੇ ਵਿੱਚ?
ਕੱਲ ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰਿਆ ਜੀ, ਉਹਦੇ ਲਾਈਵ ਵੀਡੀਓਜ਼ ਹੈਗੀਆਂ, ਕਾਰਤੂਸ ਪਲਾਟ ਦੇ ਵਿੱਚ ਸੁੱਟੇ ਗਏ ਸੀ ਇਹਨਾਂ ਵੱਲੋਂ, ਉਹਦੀਆਂ ਵੀਡੀਓਜ਼ ਵੀ ਹੈਗੀਆਂ ਨੇ।
ਉਹਦੇ ਬਾਰੇ ਜੀ ਦੇਖਾਂਗੇ ਕਿ ਕੀ ਕੱਲ ਇੰਚਾਰਜ ਸਾਹਿਬ ਉੱਥੇ ਮੌਜੂਦ ਸੀ, ਇਹ ਦੱਸਣਗੇ।
ਉਹ ਤਾਂ ਦੇਖੋ, ਭੱਜਣ ਦੇ ਦੌਰਾਨ ਜਦੋਂ ਉੱਥੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਦੋਂ ਇਹਨਾਂ ਤੋਂ ਡਿੱਗ ਪਿਆ ਸੀ, ਉਹ ਰਿਕਵਰ ਕਰ ਲਈ ਸੀ।
ਇੱਕ ਗੋਰੂ ਬੱਚਾ ਦਾ ਵੀ ਨਾਮ ਆ ਰਿਹਾ ਇਸ ਕੇਸ ਦੇ ਵਿੱਚ, ਕੋਈ ਹੈ, ਕੋਈ ਉਹਨਾਂ ਨਾਲ ਸੰਬੰਧ ਹੈ?
ਦੱਸੋ।
ਗੋਰੂ ਬੱਚਾ ਗੈਂਗ।
ਨਹੀਂ, ਫਿਲਹਾਲ ਨਹੀਂ, ਫਿਲਹਾਲ।
ਉਹ ਨਹੀਂ, ਉਹ ਇਹ ਨਹੀਂ ਹੈਗਾ ਸਰ, ਇਹ ਹੈ ਕੱਲ ਜੇਲ੍ਹ ਦੇ ਵਿੱਚ ਚੈਕਿੰਗ ਹੋਈ ਹੈ, ਉਸ ਦੌਰਾਨ ਗੋਰੂ ਬੱਚਾ ਖੁਦ ਗੈਂਗਸਟਰ ਹੀ ਹੈ, ਉਹ ਤੋਂ ਕੁਝ ਬਰਾਮਦ ਹੋਇਆ
ਦੇਖੋ ਜੀ, ਜਿਹੜੀ ਮੈਂ ਤੁਹਾਨੂੰ ਦੱਸਦਾ, ਉਹ ਚੈਕਿੰਗ ਵਿੱਚ ਮੈਂ ਵੀ ਮੌਜੂਦ ਸੀਗਾ, ਡੀਐਸਪੀ ਸਿਟੀ 2 ਅਤੇ ਮੇਰੇ ਵੱਲੋਂ ਕੱਲ ਚੈਕਿੰਗ ਕੀਤੀ ਗਈ ਸੀ ਸਵੇਰੇ।
ਤੇਜ਼ਧਾਰ ਹਥਿਆਰ ਤੇ? ਜੀ। ਜੀ।
ਜੋ ਵੀ, ਕਿਉਂਕਿ ਉਹ ਕੌਨਫੀਡੈਂਸ਼ੀਅਲ ਹੁੰਦੀ ਹੈ, ਇਹਦੇ ਬਾਰੇ ਤੁਹਾਨੂੰ ਨਹੀਂ ਦੱਸਿਆ ਜਾ ਸਕਦਾ। ਕੁਝ ਬਰਾਮਦਗੀਆਂ ਹੋਈਆਂ ਨੇ, ਕੁਝ ਉਹਨਾਂ ਨੇ ਜਿਹੜੇ ਪੱਤੀਆਂ ਹੁੰਦੀਆਂ ਜਾਂ ਕੁਝ ਜਿਹੜੇ ਇੰਪਰੋਵਾਈਜ਼ਡ ਜਿਹੜੇ ਹਥਿਆਰ ਨੇ, ਇਹੋ ਜਿਹੇ ਕੁਝ ਉਹਨਾਂ ਨੇ ਕੁਝ ਕੁਝ ਬਣਾਏ ਹੋਏ ਸੀ, ਤਾਂ ਉਹ ਕੁਝ ਅਸੀਂ ਬਰਾਮਦ ਕੀਤੇ ਆ ਤੇ ਉਹਦੀ ਚੈਕਿੰਗ ਕੱਲ ਹੋਈ ਹੈ।
ਉਹ 'ਚ ਕੋਈ FIR launch ਕੀਤੀ ਗਈ ਹੈ ਜਾਂ ਨਹੀਂ?
ਨਹੀਂ, ਉਹ ਛੋਟੇ ਹੀ ਆ, ਉਹਨਾਂ ਦਾ ਜੇਲ੍ਹ ਵਾਲਿਆਂ ਦਾ ਆਪਣਾ ਪ੍ਰੋਸੀਜਰ ਆ, ਉਹਨਾਂ ਨੂੰ ਅਸੀਂ ਹੈਂਡਓਵਰ ਕਰਤੇ ਸੀਗੇ। ਉਹਨਾਂ ਦਾ ਆਪਣਾ ਪ੍ਰੋਸੀਜਰ ਆ, ਉਹ ਅੱਗੇ ਕਾਰਵਾਈ ਕਰਨਗੇ।
ਸਰ ਜੀ, ਜਿਹੜਾ ਹਥਿਆਰ ਹੈ, ਲਾਇਸੈਂਸ ਵੀ ਹੈ ਜਾਂ ਕਿਸੇ ਦਾ ਲੁੱਟ ਖੋਹ 'ਚ ਇਸਤੇਮਾਲ ਹੋਇਆ?
ਨਹੀਂ ਜੀ, ਦੇਸੀ ਆ, ਦੇਖੋ ਦੇਸੀ ਵੈਪਨ ਹੈ ਤੁਹਾਡੇ ਸਾਹਮਣੇ।
ਸਰ, ਪੈਟਰੋਲ ਪੰਪ ਮਾਲਕ ਨੂੰ ਬੁਲਾ ਕੇ ਕੋਈ ਮੀਟਿੰਗ ਕੀਤੀ ਜਾ ਰਹੀ ਹੈ, ਸਿਕਿਉਰਿਟੀ ਰਿਵਿਊ ਵਗੈਰਾ?
ਸਿਕਿਉਰਿਟੀ ਰਿਵਿਊ ਅਸੀਂ ਕਰਾਂਗੇ ਤੇ ਉਹਨਾਂ ਨੂੰ ਵੀ ਪ੍ਰੋਪਰ ਇਹਨਾਂ ਨੂੰ ਅਵੇਅਰ ਕੀਤਾ ਜਾਵੇਗਾ ਤੇ ਜੋ ਵੀ ਪ੍ਰੀਕਾਸ਼ਨਸ ਲੈਣੇ ਆ, ਉਹਨਾਂ ਬਾਰੇ ਦੱਸਿਆ ਜਾਵੇਗਾ, ਕਿਉਂਕਿ ਹੁਣ ਵਾਰਦਾਤਾਂ ਕੁਝ ਹੋਈਆਂ ਨੇ ਤਾਂ ਇਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਾਉਣਾ ਜ਼ਰੂਰੀ ਹੈ।
ਇਹ ਚਾਰੇ ਆਪਸ ਚ ਦੋਸਤ ਨੇ ਜਾਂ ਕੋਈ ਇਹਨਾਂ ਦੇ ਰਿਲੇਸ਼ਨ ਨੇ ਆਪਸ ਚ?
ਹਾਂਜੀ, ਆਪਸ 'ਚ ਜਾਣਦੇ ਹੀ ਸੀਗੇ, ਕਿਉਂਕਿ ਦੋ ਵਾਰਦਾਤਾਂ ਇਹਨਾਂ ਨੇ ਇਕੱਠੀਆਂ ਅੰਜਾਮ ਦੇਤੀਆਂ, ਇਕੱਠੇ ਘੁੰਮਦੇ ਸੀ, ਇਕੱਠੇ ਹੀ ਤੁਰਦੇ ਫਿਰਦੇ, ਆਪਸ ਦੇ ਵਿੱਚ ਇਹਨਾਂ ਦਾ ਪੂਰਾ ਤਾਲਮੇਲ ਸੀਗਾ।
ਇਸ ਨਾਲ ਕੋਈ ਵਾਰਦਾਤ ਹੋਰ ਵੀ ਕੀਤੀ ਹੈ ਅਸਲੇ ਨਾਲ?
ਨਹੀਂ ਜੀ, ਫਿਲਹਾਲ ਅਸਲੇ ਦੀ ਵਾਰਦਾਤ ਕੋਈ ਸਾਹਮਣੇ ਨਹੀਂ ਆਈ ਹੈ। ਇਹਨਾਂ ਕੋਲੋਂ ਬਰਾਮਦਗੀ ਜ਼ਰੂਰ ਹੋਈ ਹੈ। ਫਿਲਹਾਲ ਜੋ ਵੀ ਕੁਝ ਇਨਵੈਸਟੀਗੇਸ਼ਨ ਵਿੱਚ ਆਏਗਾ, ਉਹ ਅਸੀਂ ਦੱਸਾਂਗੇ।
ਸਰ, ਇਹ ਕਿੰਨੇ ਟਾਈਮ ਦੇ ਕਰ ਰਹੇ ਸੀ ਇਸ ਤਰ੍ਹਾਂ ਦੀਆਂ ਵਾਰਦਾਤਾਂ?
ਫਿਲਹਾਲ ਤਾਂ ਜੀ ਦੋ ਵਾਰਦਾਤਾਂ ਹੀ ਸਾਡੇ ਸਾਹਮਣੇ।